ਪੁਲਾਈ ਮੰਤਰੀ ਗੁਰਮੀਤ ਸਿੰਘ ਖੋਡਿਆਰੇ ਅੱਜ ਪਟਿਆਲਾ ਵਿਖੇ ਤਕਰੀਬਤ 4 ਕਰੋੜ ਦੀ ਲਾਗਤ ਦੇ ਨਾਲ ਬੜੀ ਨਵੀਂ ਮੱਛੀ ਮੰਡੀ ਦਾ ਉਦਘਾਟਨ ਕੀਤਾ ਇਸ ਮੌਕੇ ਤੇ ਨਾਲ ਹੀ ਸਿਹਤ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਹਲਕਾ ਸਰੋਵਰ ਵੀ ਤਾਇਕ ਹਰਬੀਤ ਸਿੰਘ ਪਠਾਨ ਮਾਝਾ ਤੇ ਮੰਡੀ ਬੋਰਡ ਦੇ ਚੇਅਰਮੈਨ ਅਰਜਨ ਸਿੰਘ ਬਰਸ਼ਟ ਵੀ ਮੌਕੇ ਤੇ ਮੌਜੂਦ ਸਤ ਮੈਂ ਥੋੜਾ ਜਿਹਾ 我等一会儿。Okay. ਜੋ ਜੀ ਇਹ 4 ਕਰੋੜ ਤੇ 13 ਲੱਖ ਦਾ ਹੈ ਮੰਡੀ ਬੋਰਡ ਨਾਲ ਲੜਕੇ ਸਾਡੇ ਮੱਛੀ ਪਾਲਣ ਵਿਭਾਗ ਨੇ ਕਲਕੇ ਕੀਤਾ ਹੈ ਦੋ ਹfte ਦੋ ਦੇ ਨਾਲ 20 ਦੁਕਾਨਾਂ ਨੇ 20 ਦੁਕਾਨਾਂ ਲੋਕਾਂ ਲਈ ਬਹੁਤ ਵਧੀਆ ਰੋਜ਼ਗਾਰ ਜਿਹਦੇ ਨਾਲ ਸਾਨੂੰ ਜਿਹੜੇ ਨਾਲ ਮੱਛੀ ਪਾਲਣ ਵਿੱਚ ਵੀ ਤਰੱਕੀ ਕਰਨ ਲਈ ਲੋਕਾਂ ਨੂੰ ਨਵਾਂ ਮੌਕਾ ਮਿਲਦਾ ਹੈ ਕਿ ਕਿਸਾਨ ਵੀਰਾਂ ਨੂੰ ਬਦਲ ਮਿਲ ਸਕਦਾ ਹੈ ਇਸ ਦਾ ਤੋਂ ਲਈ ਅ ਫੈਸੇ ਜਿਸ ਪਾਸੇ ਕਿਸਾਨ ਪਰਾ ਆਉਣ ਤਾਂ ਬਹੁਤ ਵੱਡੀ ਗੱਲ ਹੈ ਜਿਨ੍ਹਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ ਉਹ ਸਾਰੇ ਲੋਕ ਕਹਿੰਦੇ ਆ ਠੀਕ ਐ ਜਿੰਨੀ ਕੁ ਅਸੀਂ ਪਰ ਇਕੜ ਕਿਸੇ ਫਸਲ ਦਾ ਮੁੱਲ ਵੜਦੇ ਆ ਉਹਦੇ ਨਾਲ ਉਹ ਇਹ ਡੇਡਾ ਦੁਗਣਾ ਐ ਔਰ ਸੁੱਕਾ ਵੀ ਮੰਦੂਰ ਮੱਛੀਆ ਦੀ ਪੰਜਾਬ ਦੇ ਵਿੱਚ ਬੈਠ ਲੀ ਲੇਕਿਨ ਪਟਿਆਲੇ ਦੇ ਹਰੀਜ ਜਗਾ ਤੇ ਉਹ ਸਾਰੇ ਆਮ ਦਿਖਰੀ ਐ ਮੈਨੂੰ ਤਾਂ ਤੁਸੀਂ ਭਾੜ ਲਿਉਨੇ ਕਿਹੜੀ ਬੈਣ ਆ ਤੇ ਕਿਹੜੀ ਨਹੀਂ ਖਾਨ ਚਿੱਕੂ ਮੱਛੀ ਖਾਈ ਜਾਂਦੇ ਜਿਹੜੇ ਖਾਈ ਜਾਂਦੇ ਹੈ ਇਸ ਤਰ੍ਹਾਂ ਵੀ ਉਹ ਚਲਾਨ ਕਰਦੇ ਬਗਾਰੇ ਦਾ ਸਬਸਿਡੀ ਤੇ ਵਾਈਕਲ ਵੀ ਮਿਲ ਰਹੇ ਤਾਂ ਕਿੰਨਾ ਬਿਹਤਰ ਨੌਜਵਾਨ ਫੇਰਜ਼ਗਾਰਾਂ ਨੂੰ ਇਹਦੇ ਨਾਲ ਇੱਕ ਆਈਸ ਬਾਕਸ ਮੋਟਰਸਾਈਕਲ ਦੇ ਨਾਲ ਤੇ ਕੁਛ ਹੈ ਕਿ ਆਟੋ ਦੇ ਨਾਲ ਹੀ ਇੱਕ ਦੋ ਵੈਨਸ ਨੇ 40% ਉਹਦੇ ਸਬਸਿਡੀ ਦਿੱਤੀ ਗਈ ਅੱਜ ਚਾਰ ਸ਼ਰਮ ਦੇ ਵਿੱਚ ਦੇਖੋ ਜੀ ਇਹ ਸਿੱਧਾ ਨਿਆਂਤਿਕੀ ਤਿਆਰੇ ਸਮਝਦੇ ਆਮ ਆਰਡਰ ਪਾਰਟੀ ਲੋਕਾਂ ਦਾ ਵਿਸ਼ਵਾਸ ਵੀ ਹੈ ਬਹੁਤ ਵਧੀਆ ਤਗੜੀ ਲੀਡ ਨਾਲ ਜਿੱਤ ਕਰ ਲੈ। ਕੋਲਾ? ਐਮਐਲਏ ਸਾਹਿਬਾ ਜੇ ਬੜਾ ਵੱਡਾ ਮੱਛੀ ਪਾਲਣ ਦਾ ਉਹ ਦੁਕਾਨਾਂ ਸ਼ਾਪਸ ਅਲੋਟ ਹੋਈਆਂ ਕੀ ਕਹਿਣਾ ਚਾਹੋਗੇ? ਮੈਂ ਸਾਰੇ ਜਿੰਨੇ ਵੀ ਇੱਥੇ ਜਿਨ੍ਹਾਂ ਨੇ ਦੁਕਾਨਾਂ ਲਈਆਂ ਦਾਸ ਉਹਨਾਂ ਨੂੰ ਮੈਂ ਵਧਾਈਆਂ ਦੇਣਾ। ਤੇ ਇੱਕ ਅਲੱਗ ਹੋ ਗਿਆ ਸਿਸਟਮ ਇਹਨਾਂ ਦਾ ਸਾਰਾ। ਇੱਥੇ ਬਹਿ ਕੇ ਆਪਦੀ ਵਧੀਆ ਸੇਲ ਕਰ ਸਕਦੇ। ਪਹਿਲਾਂ ਵਿਚਾਰੇ ਜਿੱਥੇ ਵੀ ਆਪਦੀ ਕਦੇ ਲਾਉਂਦੇ ਸੀ ਇਹਨਾਂ ਨੂੰ ਥੋੜੇ ਚਿਰ ਬਾਅਦ ਕੋਈ ਨਾ ਕੁਝ ਕਾ ਦਿੰਦਾ ਸੀ। ਅੱਜ ਇਹਨਾਂ ਦਾ ਪੱਕਾ ਟਿਕਾਣਾ ਬਣ ਗਿਆ ਆ। ਇਦੇ ਵਿੱਚ ਸਰਕਾਰ ਨੂੰ ਵੀ ਇਹਦਾ ਪ੍ਰੋਫਿਟ ਹੋਊਗਾ ਤੇ ਇਹਨਾਂ ਨੂੰ ਵੀ ਇੱਕ ਪੱਕਾ ਟਿਕਾਣਾ ਮਿਲ ਗਿਆ ਤੇ ਹਰ ਇੱਕ ਬੰਦੇ ਨੂੰ ਰਾਹਗੀਰ ਨੂੰ ਚਾਹੇ ਸ਼ਹਿਰ ਵਾਸੀਆਂ ਨੂੰ ਪਤਾ ਵੀ ਆ ਜਿਹੜੀ ਮੱਛੀ ਮਾਰਕੀਟ ਬਣ ਗਈ ਆ ਤੇ ਉਹਦੇ ਵਾਸਤੇ ਮੰਤਰੀ ਸਾਹਿਬ ਆਰੇ ਸਾਡੇ ਖੁੱਲੀਆਂ ਸਾਹਿਬ ਉਹਨਾਂ ਦਾ ਵੀ ਤੇਦਰ ਨੂੰ ਧੰਨਵਾਦ ਸਾਡੇ ਹਰਚੰਦ ਪਰਸਟ ਜੀ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਇਹ ਚੀਜ਼ ਬਣਾਈ ਤੇ ਬਾਕੀ ਮੇਰੇ ਭਰਾਵਾਂ ਨੂੰ ਇਹਨਾਂ ਦਾ ਵੀ ਇਹਨਾਂ ਨੂੰ ਵੀ ਵਧਾਈਆਂ ਵੀ ਇਹਨਾਂ ਨੂੰ ਇੱਕ ਪੱਕਾ ਟਿਕਾਣਾ ਮਿਲਿਆ ਇਹ ਨਾਲ ਇਹਨਾਂ ਨੂੰ ਬਿਜ਼ਨਸ ਮਿਲਿਆ ਤੇ ਪੰਜਾਬ ਸਰਕਾਰ ਨੂੰ ਵੀ ਦੀ ਕੋਈ ਛੇੜੀ ਫੀਸ ਆ ਉਹ ਮਿਲਿਆ ਕਰੂਗੀ। ਇਹ ਸਰਦਾਰ ਸਾਹਿਬ ਇਹ ਬੜਾ ਕੱਲਾ ਸਨੌਰ ਹਲਕੇ ਦੀ ਆ ਜਾਂ ਜ਼ਿਲ੍ਹੇ ਪਟਿਆਲੇ ਦੀ ਮੰਡੀ। ਜ਼ਿਲ੍ਹੇ ਪਟਿਆਲੇ ਚ ਬਣਨੀ ਇੱਕ ਦਾ ਬਣੀ ਹਲਕੇ ਸਨੌਰ ਚ ਜ਼ਿਲ੍ਹੇ ਦੀ ਹੀ ਆ। ਸਾਰੇ ਦੀ ਜਿੱਥੋਂ ਹੋਰ ਮੰਡੀਆਂ ਜਿਹੜੀਆਂ ਪ੍ਰਾਈਵੇਟ ਤੌਰ ਤੇ ਚੱਲ ਰਹੀਆਂ ਉਹਨਾਂ ਨੂੰ ਬੰਦ ਕੀਤਾ ਜਾਏਗਾ ਜਾਂ ਉਹਨਾਂ ਨੂੰ ਉਹਨਾਂ ਨਹੀਂ ਇਸ ਤਰ੍ਹਾਂ ਹੁੰਦੀ ਆ ਵੀ ਜਿਵੇਂ ਆ ਸਬਜ਼ ਮੰਡੀ ਬਣੀ ਆ। ਹੁਣ ਛੋਟੀਆਂ ਛੋਟੀਆਂ ਸਬਜ਼ ਮੰਡੀਆਂ ਸਾਰੇ ਪਟਿਆਲੇ ਦੇ ਵਿੱਚ ਹੀ ਹੈਗੀਆਂ। ਪਰ ਸਬਜ਼ ਮੰਡੀ ਇੱਕੋ ਹੀ ਇੱਥੇ। ਤੇ ਇਸ ਕਰਕੇ ਇਹ ਮੱਛੀ ਮਾਰਕੀਟ ਜਿਹੜੀ ਬਣੀ ਆ ਇਹ ਜ਼ਿਲ੍ਹੇ ਦੀ ਹੀ ਆ। ਸਾਰੇ ਸ਼ਹਿਰ ਵਾਸੀਆਂ ਦੀ ਪਰ ਜਿੱਥੇ ਕੋਈ ਆਪਣੇ ਵੇਸਤੇ ਆਪਣੇ ਕੋਈ ਕਰੀ ਫਿਰਦਾ ਉਹਨੂੰ ਤੇ ਕੁਝ ਨਹੀਂ ਕਹਿ ਸਕਦੇ ਬਾਕੀ ਇਹ ਸਰਕਾਰ ਦੇਖੂਗੀ ਇਹਨਾਂ ਨੇ ਜੇ ਇਹਨੂੰ ਬਣਾਇਆ ਆ ਤੇ ਇਹਨੂੰ ਚਲਾਉਣ ਦਾ ਵੀ ਸਾਡਾ ਫਰਜ਼ ਬਣਦਾ ਤੇ ਸਾਰਿਆਂ ਨੂੰ ਕਹਿ ਕੇ ਤੇ ਕਹਾਂਗੇ ਸਾਰਿਆਂ ਨੂੰ ਵੀ ਇਸ ਟਿਕਾਣੇ ਤੇ ਆਵਦੇ ਤੇ ਆਉਣ ਇਸ ਟਿਕਾਣੇ ਦੇ ਉੱਤੇ ਉਹਨਾਂ ਨੂੰ ਜਿਹੜਾ ਗਾਹਕ ਪੈਣਾ ਉਹ ਜਿੱਦਾਂ ਹੁਣ ਮੰਡੀ ਦੇ ਵਿੱਚ ਗਾਹਕ ਸਬਜ਼ੀ ਮੰਡੀ ਦੇ ਵਿੱਚ ਆਉਂਦਾ ਜਾਂ ਅਨਾਜ ਮੰਡੀ ਦੇ ਵਿੱਚ ਆਉਂਦਾ ਤੇ ਟਿਕਾਣੇ ਤੇ ਜਿੱਥੇ ਕੋ ਸਬਜ਼ੀ ਮੰਡੀ ਜਾਂ ਜਿੱਥੇ ਹੁਣ ਫਿਸ਼ ਮੰਡੀ ਬਣੀ ਆ ਉਹਨੂੰ ਅਗਲਾ ਪਹਿਲ ਦੇਣਾ ਹੁੰਦਾ ਤੇ ਜੇ ਕੋਈ ਆਪਦੇ ਬੇਸਟ ਜਿਹੜੇ ਲੱਗੇ ਆ ਉਹ ਮੇਰਾ ਖਿਆਲ ਆ ਜਾਣਗੇ ਸਾਰੇ ਸਿਆਣੇ ਹੋਏ ਸਾਰੇ ਇਸੇ ਮੰਡੀ ਦੇ ਵਿੱਚ ਹੀ ਆਉਣਗੇ ਦੁਕਾਨਦਾਰ ਤਾਂ ਕਹਿੰਨਾ ਕਿ ਦੁਕਾਨਾਂ ਬੜੀ ਛੋਟੀਆਂ ਜਿਹੀਆਂ ਬਣੀਆਂ ਸੋਰ ਤੋਂ ਰਹਿ ਮਸ਼ਹਰਾ ਨਹੀਂ ਕੀਤਾ ਗਿਆ ਯਾਰ ਮੱਛੀ ਕੱਡੀ ਕੁੰਡੀ ਆ ਮੱਛੀ ਵੀ ਛੋਟੀ ਹੁੰਦੀ ਹੈ ਠੀਕ ਹੈ ਕਿ ਨਹੀਂ ਮੱਛੀ ਜਾਂਦੇ ਹੋ ਨਾ ਵੀ ਬਹੁਤ ਵੱਡਾ ਹੁੰਦਾ ਛੋਟੀ ਛੋਟੀ ਕਿਲੋ ਅੱਧੇ ਦੇ ਕਿਲੋ ਦੀਆਂ ਮੱਛੀਆਂ ਆ ਐਡੀ ਇੰਡੀਆ ਦੇ ਦੁਕਾਨਾਂ ਬੜੀਆਂ ਜੇ ਹੋਰ ਕਹਿਣਗੇ ਤੇ ਸਰਕਾਰ ਕੋ ਬਹੁਤ ਜਗ੍ਹਾ ਆ ਹੋਰ ਸਗਾ ਐਕਸਟੈਂਡ ਕਰ ਦਿਆਂਗੇ ਕੋਈ ਗੱਲ ਨਹੀਂ ਤਿੰਨ ਏਕੜ ਆ ਫੜੀ ਮਾਰਕੀਟ ਬਣਨੀ ਆ ਤਿੰਨ ਏਕੜ ਚ ਤੇ ਨੈਕਸਟ ਜੇ ਲੱਗੂਗਾ ਵੀ ਛੋਟੀਆਂ ਆ ਅਗਲੀਆਂ ਜਿਹੜੀਆਂ ਵੱਡੀਆਂ ਕਰਦੇ ਆਂਗੇ ਵੈਸੇ ਤੇ ਇਹ ਬਹੁਤ ਆ ਦੁਕਾਨਾਂ ਵੈਸੇ ਇਹਨਾਂ ਨੂੰ ਛੋਟੀਆਂ ਲੱਗਦੀਆਂ ਠੀਕ ਐ ਐਮਐਲ ਸਾਬ ਚਾਰ ਸ਼ਹਿਰਾਂ ਚ ਚੋਣਾਂ ਹੋ ਰਹੀਆਂ ਨੇ ਕਿਸ ਤਰ੍ਹਾਂ ਦੇਖ ਰਹੇ ਹੋ ਚਾਰ ਸ਼ਹਿਰਾਂ ਦੇ ਵਿੱਚ ਮਹਾਰਾਜ ਕਰੇ ਕਿਰਪਾ ਆਮ ਆਦਮੀ ਪਾਰਟੀ ਦੀ ਸਾਰੇ ਥਾਂ ਜਿਹੜੀ ਜਿੱਤੂਣੀ ਆ ਕਿਉਂ ਲੋਕ ਬਹੁਤ ਸਿਆਣੇ ਆ ਅੱਜ ਲੋਕਾਂ ਨੂੰ ਪਤਾ ਵੀ ਜੇ 2.5 ਸਾਲ ਤੇ ਵੈਸੇ ਸਰਕਾਰ ਦੇ ਰਹਿੰਦੇ ਆ ਜਿਵੇਂ ਮਨ ਮੋਦੀ ਸਾਹਿਬ ਲੱਗੇ ਆ ਜੇ ਇੱਕ ਇਲੈਕਸ਼ਨ ਹੋ ਗਿਆ ਤੇ ਫਿਰ 29 ਚ 6 ਦਾ ਇਲੈਕਸ਼ਨ ਹੋਵੇ ਤੇ ਲੋਕਾਂ ਨੂੰ ਪਤਾ ਵੀ ਸਾਢੇ 4 ਸਾਲ ਐ ਜਵਾਕ ਜੰਮ ਕੇ ਤੇ ਪੜਨ ਲੱਗ ਪੈਂਦਾ ਤੇ ਬਹੁਤ ਟਾਈਮ ਔਖਾ ਨਗਦਾ ਤੇ ਸਿਆਣੇ ਆ ਲੋਕ ਸਾਰੇ ਸਰਕਾਰ ਨੂੰ ਸਾਥ ਦੇਣਗੇ ਤੇ ਸਰਕਾਰ ਦੀ ਉਜੇਤ ਹੋਊਗੀ 6 ਤਰੀਕ ਨੂੰ ਕਿਸਾਨ ਕੂਚ ਕਰ ਰਹੇ ਨੇ ਦਿੱਲੀ ਵਾਲ ਨੂੰ ਕਿਸਾਨਾਂ ਦੀ ਜਿਹੜੋ ਕੋ ਮੰਗਾ ਨਹੀਂ ਮੰਨੂਗੀ ਸੈਂਟਰ ਜਿਵੇਂ ਹੁਣ ਸਾਨੂੰ ਖਰਾਬ ਕਰ ਰਿਹਾ ਅੱਜ ਵੀ ਸੈਂਟਰ ਦਾਣੇ ਚੁੱਕਣ ਤੋਂ ਕੋਈ ਸਪੈਸ਼ਲ ਨਹੀਂ ਦੇ ਰਿਹਾ ਸਪੈਸ਼ਲਾਂ ਚ ਪ੍ਰੋਬਲਮ ਕ੍ਰੀਏਟ ਕਰਦੇ ਆ ਇਹਦੇ ਵਿੱਚ ਦੁਖੀ ਹੋ ਕੇ ਹਰ ਇੱਕ ਬੰਦੇ ਦੀ ਉਹਨੂੰ ਜਾਣਾ ਹੀ ਪੈਣਾ ਤੇ ਜਿਹੜੇ ਲੱਛਣ ਲਾਤਿਆ ਪੰਜਾਬ ਤੇ ਹਰਿਆਣਾ ਇੱਕੋ ਸਟੇਟਾਂ ਜਿਨ੍ਹਾਂ ਨੇ ਜਦੋਂ ਕਿਸੇ ਵੀ ਹਿੰਦੂਸਤਾਨ ਦੇ ਵਿੱਚ ਕੋਈ ਦਾਣਾ ਨਹੀਂ ਕਿਤੇ ਹੁੰਦਾ ਹੁੰਦਾ ਉਦੋਂ ਸਾਰਾਂ ਦਾ ਪੇਟ ਪੰਜਾਬ ਤੇ ਹਰਿਆਣਾ ਪਰਤਾਂਦਾ ਸੀ ਅੱਜ ਉਹ ਅੱਖਾਂ ਫੇਰੇ ਸੈਂਟਰ ਤੇ ਸਭ ਤੋਂ ਮਾੜੀ ਗੱਲ ਆ ਸੈਂਟਰ ਦਾ ਫਰਜ ਬਣਦਾ ਵੀ ਇਹਨਾਂ ਦੋਹਾਂ ਸਟੇਟਾਂ ਨੂੰ ਅਲੱਗ ਪੈਕੇਜ ਤੇ ਅਲੱਗ ਇਹਨਾਂ ਨੂੰ ਸਹੂਲਤਾਂੜੀਆਂ ਉਹ ਦਿੱਤੀਆਂ ਜਾਣ ਤੇ ਕਿਸਾਨਾਂ ਨਾਲ ਵੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਪੰਜਾਬ ਦਾ ਤੇ ਹਰਿਆਣੇ ਦਾ ਜ਼ਿਆਦਾ ਧਿਆਨ ਰੱਖਿਆ ਕਰੋ ਦੂਜੀਆਂ ਸਟੇਟਾਂ ਜਦੋਂ ਤੁਹਾਡੇ ਦੇ ਕੋਈ ਭੀੜ-ਪਾਣੀ ਕਿਸੇ ਨੇ ਨਹੀਂ ਆਉਣਾ ਤੁਸੀਂ ਐਵੇਂ ਸਾਰਿਆਂ ਦੀ ਜ਼ਿੰਮੇਵਾਰੀ ਚੁੱਕਣ ਦੀ ਬਜਾਏ ਆਪਣੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਉਹ ਕਿਸਾਨ ਜਾ ਕੇ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬੈੰਦਾ ਤੇ ਸਾਨੂੰ ਆਪਣੇ ਹੱਕ ਮੰਗਣੇ ਚਾਹੀਦੇ ਦੂਜੇ ਜਦੋਂ ਤੁਹਾਡੀ ਹੈਲਪ ਨਹੀਂ ਕੋਈ ਕਰਦਾ ਤੇ ਤੁਹਾਡਾ ਵੀ ਨਹੀਂ ਫਰਜ ਬਣਦਾ ਵੀ ਜਾ ਕੇ ਦੂਜਿਆਂ ਦਾਵੇਂ ਆਪਾਂ ਲੱਤਾਂ ਵਿੱਚ ਬਸਾਉਂਦੇ ਫਿਰਿਏ ਥੈਂਕ ਯੂ